ਜਿਲ੍ਹਾ ਜਲੰਧਰ ਦਿਹਾਤੀ ਦੇ ਐਸਐਸਪੀ ਗੁਰਮੀਤ ਸਿੰਘ ਚੌਹਾਨ ਸਰਵਨ ਸਿੰਘ ਬਲ ਡੀਐਸਪੀ ਫਿਲੌਰ ਦੀ ਨਿਰਦੇਸ਼ਾਂ ਤੇ ਭੈੜੇ ਨੱਥ ਪਾਉਣ ਲਈ ਥਾਣਾ ਫਿਲੌਰ ਦੇ ਐਸਐਚਓ ਸੰਜੀਵ ਕਪੂਰ ਇੰਸਪੈਕਟਰ ਦੀ ਟੀਮ ਵੱਲੋਂ ਵਿਸ਼ੇਸ਼ ਮੁਹਿੰਮ ਦੌਰਾਨ ਦੋ ਔਰਤਾਂ ਨੂੰ ਨਸ਼ੀਲੀਆਂ ਗੋਲੀਆਂ ਸਮੇਤ ਤੇ ਦੋ ਲੁਟੇਰਿਆਂ ਨੂੰ ਕਾਬੂ ਕੀਤਾ। ਪੁਲਿਸ ਨੇ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਕੈਮਰਾਮੈਨ ਅਜੇ ਸਿੰਘ ਨਾਗੀ, ਮਨਪ੍ਰੀਤ ਸਿੰਘ, ਰਾਜਵਿੰਦਰ ਸਿੰਘ ਰਾਜਾ ਕੋਟਲੀ, ਗੁਰਸ਼ਾਨ ਸਿੰਘ ਨਾਗੀ, ਰਾਮ ਪ੍ਰਕਾਸ਼ ਟੋਨੀ ਦੁਸਾਂਝ ਦੀ ਫਿਲੌਰ ਤੋਂ ਵਿਸ਼ੇਸ਼ ਰਿਪੋਰਟ।
ਦੇ ਖਿਲਾਫ ਜੰਗ ਦੇ ਵਿੱਚ ਜਲੰਧਰ ਦਿਹਾਤੀ ਪੁਲਿਸ ਨੂੰ ਉਸ ਵੇਲੇ ਸਫਲਤਾ ਹਾਸਲ ਹੋਈ ਜਦ ਮਾਨਯੋਗ ਜਲੰਧਰ ਦਿਹਾਤੀ ਸਰਦਾਰ ਗੁਰਮੀਤ ਸਿੰਘ ਚੌਹਾਨ ਅਤੇ ਡੀਐਸਪੀ ਫਿਲੌਰ ਸਰਦਾਰ ਸਰਵਨ ਅ, ਸਿੰਘ ਬਲ ਜੀ ਦੀ ਜੇਰੇ ਨਿਗਰਾਨੀ ਹੇਠ ਥਾਣਾ ਫਿਲੌਰ ਪੁਲਿਸ ਨੇ ਤਿੰਨ ਮੁਕੱਦਮੇ ਜੋ ਕਿ ਚਾਰ ਵਿਅਕਤੀਆਂ ਦੇ ਖਿਲਾਫ ਦਰਜ ਰਜਿਸਟਰ ਕੀਤੇ ਹੈ ਤੇ ਉਹਨਾਂ ਪਾਸੋਂ ਭਾਰੀ ਮਾਤਰਾ ਵਿੱਚ ਨਸ਼ੀਲੀ ਗੋਲੀਆਂ ਬਰਾਮਦ ਹੋਈਆਂ। ਇਸੀ ਕੜੀ ਦੇ ਵਿੱਚ ਇੱਕ ਮੁਕੱਦਮਾ ਨੰਬਰ ਤਰਵੰਜਾ ਜੋ ਕਿ ਅੱਠ ਤਿੰਨ ਪੱਚੀ ਨੂੰ ਅਸੀਂ ਦੀਪਾਲੀ ਅਤੇ ਰੀਨਾ ਵਾਸੀ ਗੰਨਾ ਪਿੰਡ ਤੇ ਦਰਜ ਰਜਿਸਟਰ ਕੀਤਾ ਅਤੇ ਉਸ ਪਾਸੋਂ ਕਰੀਬ ਅਠਾਨਵੇਂ ਗੋਲੀਆਂ ਨਸ਼ੀਲੀ ਗੋਲੀਆਂ ਬਰਾਮਦ ਕੀਤੀਆਂ ਅਤੇ ਇਸੀ ਕੜੀ 'ਚ ਇੱਕ ਮੁਕੱਦਮਾ ਨੰਬਰ ਚੁਰੰਜਾ ਮਿਤੀ ਅੱਠ ਤਿੰਨ ਪੱਚੀ ਨੂੰ ਲੱਕੀ ਉਰਫ ਲਾਡੀ ਦੇ ਖਿਲਾਫ ਦਰਜ ਰਜਿਸਟਰ ਕੀਤਾ ਤੇ ਉਸ ਪਾਸੋਂ ਸੌ ਗੋਲੀਆਂ ਨਸ਼ੀਲੀਆਂ ਬਰਾਮਦ ਹੋਈਆਂ ਅਤੇ ਇੱਕ ਹੋਰ ਮੁਕੱਦਮਾ ਅ, ਨੰਬਰ ਛਪੰਜਾ ਜੋ ਕਿ ਅੱਜ ਦਸ ਤਿੰਨ ਪੱਚੀ ਨੂੰ ਦਰਜ ਰਜਿਸਟਰ ਕੀਤਾ ਗਿਆ ਅਮਰਜੀਤ ਸਿੰਘ ਕੈਲੇ ਉਰਫ ਰਿੰਕੂ ਦੇ ਖਿਲਾਫ, ਜਿਸ ਪਾਸੋਂ ਇੱਕ ਸੌ ਦਸ ਗੋਲੀਆਂ ਨਸ਼ੀਲੀ ਬਰਾਮਦ ਹੋਈਆਂ। ਜੋ ਸਾਰੇ ਵਿਅਕਤੀ ਕਾਫੀ ਦੇਰ ਤੋਂ ਨਸ਼ੀਲੀ ਗੋਲੀਆਂ ਵੇਚਣ ਦਾ ਕੰਮ ਕਰਦੇ ਸੀ। ਇਹਨਾਂ ਵਿੱਚੋਂ ਇੱਕ ਅ, ਦੋਸ਼ਣ ਦੀਪਾਲੀ ਤੇ ਪੁਰਾਣਾ ਮੁਕੱਦਮਾ ਦਰਜ ਰਜਿਸਟਰ ਹੈ ਜੋ ਕਿ ਵੱਖ-ਵੱਖ ਵਿਅਕਤੀਆਂ ਪਾਸੋਂ ਖਰੀਦ ਕਰਕੇ ਮਹਿੰਗੇ ਭਾਅ 'ਚ ਲੋਕਾਂ ਨੂੰ ਵੇਚਦੇ ਸੀ ਤੇ ਜਿਨ੍ਹਾਂ ਪਾਸੋਂ ਵੀ ਇਹ ਖਰੀਦ ਕਰਕੇ ਲੈਂਦੇ ਉਸ ਨੂੰ ਉਹਨਾਂ ਨੂੰ ਮੁਕੱਦਮੇ 'ਚ ਅ, ਨਾਮਜ਼ਦ ਕੀਤਾ ਜਾ ਰਿਹਾ।
ਨਵੇਂ ਸਾਲ ਦੋ ਹਜ਼ਾਰ ਪੱਚੀ 'ਚ ਜਦੋਂ ਦਾ ਚੜ੍ਹਿਆ ਜੀ, ਹੁਣ ਤੱਕ ਕਿੰਨੇ ਮੁਕੱਦਮੇ ਜਿਹੜੇ ਨਸ਼ੇ ਦੇ ਖਿਲਾਫ ਆ ਜਿਹੜੇ ਉਹ ਕੀਤੇ?
ਇਸ ਸੰਬੰਧੀ ਜੀ ਅਸੀਂ ਥਾਣਾ ਫਿਲੌਰ ਪੁਲਿਸ ਨੇ, ਅ, ਜਲੰਧਰ ਪੁਲਿਸ ਨੇ ਬਹੁਤ ਐਕਟਿਵਲੀ ਇਸ ਸੰਬੰਧੀ ਕੰਮ ਕੀਤਾ ਤਾਂ ਕਿ ਨਸ਼ੇ ਦੇ ਇਸ ਦਰਿਆ ਨੂੰ ਖਤਮ ਕੀਤਾ ਜਾ ਸਕੇ ਅਤੇ ਇਸੀ ਕੜੀ 'ਚ ਜਲੰਧਰ ਪੁਲਿਸ ਦੇ ਵਿੱਚ ਜੋ ਕਿ ਥਾਣਾ ਫਿਲੌਰ ਇੱਕ ਜਲੰਧਰ ਦਿਹਾਤੀ ਪੁਲਿਸ ਵਿੱਚ ਆਉਂਦਾ, ਉਸ ਵਿੱਚ ਜਨਵਰੀ ਮਹੀਨੇ 'ਚ ਹੀ ਨੌ ਪਰਚੇ ਦਰਜ ਕੀਤੇ ਤੇ ਚੌਦਾਂ ਵਿਅਕਤੀਆਂ ਨੂੰ ਅਸੀਂ ਅ, ਕਾਬੂ ਕੀਤਾ। ਫਰਵਰੀ 'ਚ ਦਸ ਪਰਚੇ ਦਰਜ ਕੀਤੇ ਤੇ ਤੇਈ ਵਿਅਕਤੀਆਂ ਨੂੰ ਕਾਬੂ ਕੀਤਾ। ਦਸੰਬਰ 'ਚ ਅਠਾਰਾਂ ਪਰਚੇ ਤੇ ਛੱਤੀ ਵਿਅਕਤੀਆਂ ਨੂੰ ਕਾਬੂ ਕੀਤਾ। ਮਾਰਚ ਮਹੀਨੇ ਦੇ ਵਿੱਚ ਵੀ ਬਹੁਤ ਵਿਅਕਤੀਆਂ ਨੂੰ ਜੋ ਕਿ ਅਸੀਂ ਕਾਬੂ ਕਰ ਚੁੱਕੇ ਹਾਂ ਤੇ ਜਿਨ੍ਹਾਂ ਨੂੰ ਜੇਲ੍ਹ ਦੀ ਸਲਾਖਾਂ ਤੇ ਭੇਜ ਕੇ ਕਾਨੂੰਨ ਮੁਤਾਬਕ ਉਹਨਾਂ ਨੂੰ ਪਾਬੰਦ ਕਰਵਾ ਰਹੇ ਹਾਂ। ਤੇ ਇਸੀ ਕੜੀ ਦੇ ਵਿੱਚ ਅਸੀਂ ਪਿਛਲੇ ਮਹੀਨੇ ਦੋ ਡਰੱਗ ਡੀਲਰ ਜਿਨ੍ਹਾਂ ਨੇ ਅਹ, ਕਾਨੂੰਨ ਲੀਗਲ ਪ੍ਰਾਪਰਟੀਆਂ ਤੇ ਕਬਜ਼ਾ ਕੀਤਾ ਹੋਇਆ ਸੀ, ਅਸੀਂ ਉਹਨਾਂ ਨੂੰ ਵੀ ਡਿਮੋਲਿਸ਼ ਕਰਕੇ ਪੰਚਾਇਤੀ ਜਗ੍ਹਾ ਉਹਨਾਂ ਦੇ ਹਵਾਲੇ ਕਰ ਦਿੱਤੀ। ਲੁੱਟਾਂ ਖੋਹਾਂ ਦੇ ਖਿਲਾਫ ਜਲੰਧਰ ਦਿਹਾਤੀ ਪੁਲਿਸ ਨੂੰ ਉਸ ਵੇਲੇ ਸਫਲਤਾ ਹਾਸਿਲ ਹੋਈ ਜਦ ਮਾਨਯੋਗ ਜਲੰਧਰ ਦਿਹਾਤੀ ਸਰਦਾਰ ਗੁਰਮੀਤ ਸਿੰਘ ਚੌਹਾਨ ਅਤੇ ਡੀਐਸਪੀ ਫਿਲੌਰ ਸਰਦਾਰ ਸਰਵਨ ਸਿੰਘ ਬਲ ਜੀ ਦੀ ਜੇਰੇ ਨਿਗਰਾਨੀ ਹੇਠ ਥਾਣਾ ਫਿਲੌਰ ਪੁਲਿਸ ਨੇ ਦੋ ਵਿਅਕਤੀ ਟਿੰਕੂ ਅਤੇ ਸੁਖਰਨਦੀਪ ਵਾਸੀ ਬਿਲਗਾ ਨੂੰ ਕਾਬੂ ਕੀਤਾ ਅਤੇ ਉਹਨਾਂ ਨੇ ਮਿਤੀ ਨੌ ਤਿੰਨ ਪੱਚੀ ਨੂੰ ਅ, ਇੱਕ ਅਮਰੀਕ ਸਿੰਘ ਪੁੱਤਰ ਕਿਸ਼ੋਰੀ ਲਾਲ ਨੂੰ ਰਵਿਦਾਸਪੁਰ ਮਹੱਲਾ ਉਸ ਪਾਸੋਂ ਦਾਤ ਦਿਖਾ ਕੇ ਉਸ ਪਾਸ ਸੱਤ ਸੌ ਰੁਪਏ ਦੀ ਖੋਹ ਕੀਤੀ ਸੀ, ਜੋ ਕਿ ਉਕਤ ਵਿਅਕਤੀਆਂ ਕਾਫੀ ਲੰਬੇ ਸਮੇਂ ਤੋਂ ਲੁੱਟਾਂ ਖੋਹ ਦੀ ਵਾਰਦਾਤ ਕਰ ਰਹੇ ਸੀ, ਜੋ ਕਿ ਸਾਨੂੰ ਕਰੀਬ ਚਾਰ ਵਾਰਦਾਤਾਂ ਹੋਰ ਮੰਨੇ ਆ, ਜਿਨ੍ਹਾਂ ਪਾਸੋਂ ਅਸੀਂ ਉਸ ਵਾਰਦਾਤਾਂ ਨੂੰ ਵੀ ਟਰੇਸ ਕਰ ਰਹੇ ਹਾਂ ਤੇ ਇਹ ਇਹਨਾਂ ਦੇ ਨਾਲ ਹੋਰ ਵੀ ਕੋਈ ਬੰਦੇ ਇਨਵੋਲਵ ਹੈ, ਉਹਨਾਂ ਨੂੰ ਵੀ ਇਸ ਮੁਕੱਦਮੇ ਦੇ ਵਿੱਚ ਅਸੀਂ ਨਾਮਜ਼ਦ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਹੈ।
ਸਰ, ਇਹਨਾਂ ਤੇ ਪਹਿਲਾਂ ਵੀ
ਵੈਰੀਫਾਈ ਕਰ ਰਹੇ ਹਾਂ।